ਜੀ, ਹੱਲੇ ਤਾਂ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਂਦੇ ਇਹਨਾਂ ਦਾ।
ਸਰ, ਸੇਲ ਪਰਚੇਜ ਦਾ ਕਿੱਥੋਂ ਕਰਦੇ ਸੀ, ਕਿੱਥੋਂ ਲਿਆਉਂਦੇ ਸੀ, ਕਿਹਨੂੰ ਵੇਚਦੇ ਸੀਗੇ? ਜਿਹੜੇ ਵੇਚਦੇ ਜਾਂ ਖਰੀਦਦੇ ਸੀ, ਉਹਨਾਂ ਨੂੰ ਕੋਈ ਤੁਸੀਂ ਫੜਨ ਦੀ ਕੋਸ਼ਿਸ਼ ਕੀਤੀ ਹੈ ਜੀ ਕੋਈ?
ਇਹ ਹੱਲੇ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, then ਉਹਦੀ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੇ ਜਿਹੜੇ ਐਂਗਲ ਸਾਹਮਣੇ ਆਏ, ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਹਾਂ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਮਾਨਯੋਗ ਨਵਨੀਤ ਸਿੰਘ ਜੀ ਬੈਂਸ, ਆਈਪੀਐਸ, ਐਸਐਸਪੀ ਲੁਧਿਆਣਾ ਦਿਹਾਤੀ ਵੱਲੋਂ ਮਾੜੇ ਅਨਸਰਾਂ ਖਿਲਾਫ ਤੇ ਚੋਰਾਂ ਖਿਲਾਫ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ, ਜਿਹਦੀ ਲੜੀ 'ਚ ਅੱਜ ਸਾਡੇ ਸੀਆਈਏ ਸਟਾਫ ਨੇ ਤਿੰਨ ਬੰਦੇ ਰਾਉਂਡ ਅਪ ਕੀਤੇ ਆ ਤੇ ਉਹਨਾਂ ਕੋਲੋਂ ਦਸ ਮੋਟਰਸਾਈਕਲ ਜਿਹੜੇ ਵੱਖ-ਵੱਖ ਜ਼ਿਲ੍ਹਿਆਂ 'ਚ ਚੋਰੀ ਹੋਏ ਸੀ, ਉਹ ਅਸੀਂ ਰਿਕਵਰ ਕੀਤੇ ਆ।
ਸਰ, ਕਿੱਥੋਂ ਦੇ ਸੀਗੇ ਲੋਕ ਜਿਹੜੇ ਫੜੇ ਗਏ ਆ ਜੀ?
ਇਹ ਮੁੰਡੇ ਲੋਕਲ jagraon ਦੇ ਆ ਜੀ। ਦੋ ਤਾਂ ਸਿੱਧਵਾਂ ਬੇਟ ਦੇ ਆ, ਇੱਕ ਸਦਰ ਦਾ ਆ, ਤੇ ਦੋ ਮੁੰਡੇ ਇਹਨਾਂ ਚੋਂ ਹੱਲੇ ਭੱਜੇ ਹੋਏ ਆ ਤੇ ਸਾਡੀ ਪੁਲਿਸ ਪਾਰਟੀ ਟਰਾਈ ਕਰ ਰਹੀ ਹੈ, ਉਹ ਵੀ ਛੇਤੀ ਫੜ ਲਾਂਗੇ।
ਇਹ ਕਿਹੜੇ
ਇਹ ਨਸ਼ਾ ਨੁਸ਼ਾ ਕਰਦੇ ਆ ਸਰ?
ਨਹੀਂ, ਨਸ਼ੇ ਵਾਲਾ ਕੋਈ ਐਂਗਲ ਹੱਲੇ ਇਹਨਾਂ ਦਾ ਸਾਹਮ- ਸਾਹਮਣੇ ਨਹੀਂ ਆਇਆ।
ਸਰ, ਕਿਹੜੇ ਏਰੀਆ 'ਚ ਜ਼ਿਆਦਾ ਵਾਰਦਾਤਾਂ ਕਰਦੇ ਸੀ ਇਹ ਨੌਜਵਾਨ?
ਇਹ ਅ, ਲੜਕੇ ਕੁਛ ਤਾਂ ਲੁਧਿਆਣੇ ਕਮਿਸ਼ਨਰੇਟ ਚੋਂ ਇਹਨੀ ਮੋਟਰਸਾਈਕਲ ਚੋਰੀ ਕੀਤੇ ਆ, ਕੁਛ ਮੋਗੇ ਚੋਂ ਚੋਰੀ ਕੀਤੇ ਆ, ਬਾਕੀ।